ਕਿਸਾਨਾਂ ਦੀ ਤਿਆਰੀ ਤੁਸੀਂ ਦੇਖ ਰਹੇ ਹੋ। ਦਿੱਲੀ ਨੂੰ ਜਾਣ ਦੇ ਲਈ ਕਿਸਾਨ ਰੋਟੀ ਪਾਣੀ ਤਿਆਰ ਕਰਕੇ, ਛੱਕ ਕੇ ਇਸ ਤੋਂ ਬਾਅਦ ਚਾਲੇ ਪਾਉਣ ਦੀ ਤਿਆਰੀ ਕਰ ਰਹੇ ਨੇ ਤੇ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਲੱਗਦਾ ਜੀ, ਮੋਦੀ ਸਾਹਿਬ ਤਾਂ ਰਾਤ ਮੀਟਿੰਗ ਦੇ ਵਿੱਚੋਂ ਫੇਰ ਨਹੀਂ ਮੰਨੇ ਹੁਣ?
ਮਨਾ ਕੇ ਆਵਾਂਗੇ, ਕੋਈ ਗੱਲ ਨਹੀਂ ਇਹੋ ਜੀ। ਅਗਲੀ ਵਾਰ ਵੀ ਗਏ ਤੇ ਹੁਣ ਵੀ, ਹੁਣ ਉਦੋਂ ਤਕੜਾ ਸੰਘਰਸ਼ ਲੈ ਕੇ ਜਾਵਾਂਗੇ ਅਸੀਂ।
ਰੋਟੀਆਂ ਪਕਾਉਣੀਆਂ ਪੈ ਰਹੀਆਂ, ਇਹ ਤੋਂ ਬਾਅਦ ਬੈਰੀਕੇਡ ਤੋੜਨੇ ਪੈਣਗੇ ਗਾਂਹ ਜਾ ਕੇ।
ਹਾਂ, ਤੋੜਾਂਗੇ ਬੈਰੀਕੇਡ, ਕਿੰਨੇ ਮਰਜ਼ੀ ਪ੍ਰਬੰਧ ਕਰ ਲੇ, ਕੋਈ ਦਿੱਕਤ ਨਹੀਂ ਗੀ। ਜੇ ਉਹ ਕਿੱਲ ਲਾ ਸਕਦਾ, ਅਸੀਂ ਕਿੱਲ ਪੱਟ ਵੀ ਸਕਦੇ ਹਾਂ। ਹਾਂ, ਇਹ ਖਾਣਾ ਅਸੀਂ ਦੁਪਹਿਰ ਵਾਸਤੇ ਤਿਆਰ ਕਰ ਰਹੇ ਹਾਂ। ਜੇ ਰਾਹ 'ਚ ਕੋਈ ਦਿੱਕਤ ਆਵੇ ਤਾਂ ਡੱਬੇ 'ਚ ਪੈਕ ਕਰਕੇ ਲੈ ਜਾਵਾਂਗੇ। ਅਚਾਰ ਤੇ ਗੁੜ ਸਾਡੇ ਕੋਲੇ ਆ, ਸਬਜ਼ੀ ਦੀ ਕੋਈ ਦਿੱਕਤ ਨਹੀਂ ਸਾਨੂੰ, ਅਚਾਰ ਤੇ ਗੁੜ ਨਾਲ ਖਾ ਕੇ ਰੋਟੀਆਂ।
ਕਿਵੇਂ ਲੱਗਦਾ ਅੱਗੇ ਤਿਆਰੀਆਂ ਪ੍ਰਸ਼ਾਸਨ ਦੀਆਂ ਵੀ ਬਹੁਤ ਜ਼ਬਰਦਸਤ ਕਹਿੰਦੇ ਐਤਕੀ ਪਿਛਲੇ ਵਾਰ ਨਾਲੋਂ?
ਕਿਸਾਨਾਂ ਦੀਆਂ ਵੀ ਫੁੱਲ ਤਿਆਰੀਆਂ ਜੀ, ਫਿਰ ਜੇ ਪ੍ਰਸ਼ਾਸਨ ਦੀਆਂ, ਕਿਸਾਨ ਵੀ ਫੁੱਲ ਤਿਆਰੀ 'ਚ ਚੱਲ ਰਹੇ ਆ।
ਕੋਈ ਡਰ ਖੌਫ ਹੈ ਨਹੀਂ?
ਕੋਈ ਡਰ ਨਹੀਂ ਜੀ, ਕਿਸੇ ਵੀ ਤਰੀਕੇ ਦਾ ਕੋਈ ਡਰ ਨਹੀਂ, ਤਿਆਰ ਬਰ ਤਿਆਰ ਆ ਜਮਾਂ।
ਇਸ ਵਾਰੀ ਤਾਂ ਕਹਿੰਦੇ ਡਰੋਨ ਦੇ ਨਾਲ ਵੀ ਉੱਪਰੋਂ ਅਥਰੂ ਗੈਸ ਸੁੱਟ ਰਹੇ ਆ।
ਕੋਈ ਗੱਲ ਨਹੀਂ, ਅਸੀਂ ਵੀ ਤਿਆਰ ਹੀ ਆ।
ਪੂਰੀ ਟ੍ਰੇਨਿੰਗ ਹੈਗੀ ਸਾਰੇ ਰੋਕਾਂ ਟੋਕਾਂ ਤੋੜਨ ਦੀ?
ਸਾ- ਸਾਰਾ ਕੁਝ ਜੀ, ਪਹਿਲਾਂ ਵੀ ਗਈ ਸੀ, ਰੋਕਾਂ ਟੋਕਾਂ ਬਹੁਤ ਲਾਈਆਂ ਸੀ, ਉਦੋਂ ਵੀ ਤੋੜ ਕੇ ਗਈ ਆ।
ਠੀਕ ਹੈ।
ਹੁਣ ਵੀ ਫੁੱਲ ਤਿਆਰੀ ਆ।
ਉਹ ਕਹਿੰਦੇ ਵੀ ਵਧਣ ਨਹੀਂ ਦੇਣੇ ਅੱਗੇ ਹਰਿਆਣੇ ਤੋਂ।
ਕੋਈ ਨਹੀਂ, ਫਿਰ ਅੱਗੇ ਵੀ ਕਹਿੰਦੇ ਸੀ, ਅੱਗੇ ਵੀ ਬਹੁਤ ਉਹਨਾਂ ਨੇ ਟੋਏ ਪੱਟੇ, ਬਹੁਤ ਪੱਥਰ ਰੱਖੇ ਸੀ।
ਇਸ ਵਾਰੀ ਉਦੋਂ ਵੱਧ ਹੀ ਕਰ ਰਹੇ ਆ।
ਕੋਈ ਗੱਲ ਨਹੀਂ, ਉਦੋਂ ਵੱਧ ਤਿਆਰੀ ਚ ਅਸੀਂ ਆ।
ਜੋਸ਼ ਉਦੋਂ ਵੱਧ ਹੈ?
ਵੱਧ ਆ।
ਠੀਕ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮਹਿਲਾ ਚੌਂਕ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ, ਜਿੱਥੋਂ ਅੱਗੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ ਅਤੇ ਕੁਝ ਹੀ ਪਲਾਂ ਦੇ ਵਿੱਚ ਕਿਸਾਨ ਇੱਥੋਂ ਅੱਗੇ ਵਧਣਾ ਸ਼ੁਰੂ ਕਰਨਗੇ, ਕਿਉਂਕਿ ਬੀਤੀ ਰਾਤ ਜੋ ਮੀਟਿੰਗ ਹੋਈ ਹੈ ਉਸ ਦੇ ਵਿੱਚ ਕੁਝ ਵੀ ਫੈਸਲਾ ਨਹੀਂ ਹੋਇਆ, ਬੇਸਿੱਟਾ ਮੀਟਿੰਗ ਰਹੀ ਹੈ, ਜਿਸ ਤੋਂ ਬਾਅਦ ਹੁਣ ਕਿਸਾਨ ਅੱਗੇ ਵਧਣਾ ਸ਼ੁਰੂ ਕਰ ਰਹੇ ਨੇ। ਇੱਥੋਂ ਕੁਝ ਕਿਸਾਨਾਂ ਦੀਆਂ ਟਰਾਲੀਆਂ ਲੰਘ ਚੁੱਕੀਆਂ ਨੇ ਤੇ ਕੁਝ ਕਿਸਾਨ ਹੁਣ ਰੋਟੀ ਪਾਣੀ ਪਕਾ ਕੇ, ਖਾ ਕੇ ਅੱਗੇ ਵਧ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਮਹਿਲਾ ਚੌਕ ਤੋਂ ਦਿਖਾ ਰਹੇ ਹਾਂ। ਬਾਕੀ ਪੂਰੀ ਜਿਹੜੀ ਤਸਵੀਰ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਾਰੇ ਪਾਸੇ ਜਿੰਨਾ ਛੇਤੀ ਹੋ ਸਕੇ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਅੱਗੇ ਤੁਹਾਨੂੰ ਇਹ ਤਸਵੀਰਾਂ ਸਾਰੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਨੇ ਜਿਹੜੇ ਉਹਨਾਂ ਦੇ ਵੱਲੋਂ ਹੁਣ ਤਿਆਰੀ ਕੀਤੀ ਜਾ ਰਹੀ ਹੈ ਅੱਗੇ ਵਧਣ ਦੀ। ਆਪਣਾ ਜੋ ਸਾਜੋ ਸਮਾਨ ਬੀਤੀ ਰਾਤ ਉਹਨਾਂ ਨੇ ਕੱਢਿਆ ਸੀ ਸੌਣ ਦੇ ਲਈ, ਉਸ ਨੂੰ ਦੁਬਾਰਾ ਵਾਪਸ ਟਰਾਲੀਆਂ ਦੇ ਵਿੱਚ ਲੱਦ ਲਿਆ ਗਿਆ ਹੈ ਅਤੇ ਕਿਸਾਨ ਹੁਣ ਆਪਣੀਆਂ ਟਰਾਲੀਆਂ ਦੇ ਵਿੱਚ ਸਮਾਨ ਲੱਦਣ ਤੋਂ ਬਾਅਦ ਰੋਟੀ ਪਾਣੀ ਛਕ ਕੇ ਅੱਗੇ ਵਧਣ ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਕਿਸਾਨਾਂ ਨੇ ਜੋ ਰਾਤ ਸੱਦਾ ਦਿੱਤਾ ਹੈ ਆਪਣੇ ਵਰਕਰਾਂ ਨੂੰ ਕਿ ਆਪਣੀ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਹੋਇਆ ਤਾਂ ਹੁਣ ਦਿੱਲੀ ਕੂਚ ਹੈ ਜਿਹੜਾ ਦਸ ਵਜੇ ਦਾ ਐਲਾਨ ਕੀਤਾ ਕਿ ਕਰਾਂਗੇ। ਕਿਸਾਨ ਪੂਰੀ ਤਿਆਰੀ ਕਰ ਰਹੇ ਨੇ, ਆਪਣਾ ਸਾਜੋ ਸਮਾਨ ਵਾਪਸ ਟਰਾਲੀਆਂ ਦੇ ਵਿੱਚ ਰੱਖ ਚੁੱਕੇ ਨੇ ਤੇ ਹੁਣ ਕਿਸਾਨ ਅੱਗੇ ਵਧਣਗੇ। ਅੱਗੇ ਕੀ ਕੁਝ ਹੁੰਦਾ ਹੈ, ਬੈਰੀਕੇਡ ਤੋੜਦੇ ਹੈ ਜਾਂ ਫਿਰ ਉੱਥੇ ਪੁਲਿਸ ਦੇ ਨਾਲ ਟਾਕਰਾ ਹੁੰਦਾ ਹੈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਹੈ ਕਿ ਕਿਸਾਨਾਂ ਨੂੰ ਹਰਿਆਣੇ ਦੇ ਵਿੱਚ ਦਾਖਲ ਨਾ ਹੋਣ ਦਿੱਤਾ ਜਾਵੇ। ਵੱਡੀਆਂ ਤਿਆਰੀਆਂ ਪ੍ਰਸ਼ਾਸਨ ਦੇ ਵੱਲੋਂ ਵੀ ਕੀਤੀਆਂ ਗਈਆਂ। ਤਾਂ ਕਿਸਾਨ ਇੱਥੇ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਅੱਗੇ ਵਧਣ ਦੀ ਤਿਆਰੀ ਕਰ ਰਹੇ ਨੇ। ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ Corner Talks ਦੇ ਨਾਲ।